ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਝਾਤ ਮਾਰੀਏ ਤਾਂ ਕਾਫੀ ਨਿਗਾਹਾਂ ਜਿਹੜੀਆਂ ਨੇ ਖਾਸ ਕਰਕੇ ਸਿੱਖ ਕਮਿਊਨਿਟੀ ਦੀਆਂ ਟਿਕੀਆਂ ਹੋਈਆਂ ਸੀਗੀਆਂ ਬਿੱਲ ਐਸ ਬੀ ਪੰਜ ਸੌ ਨੌਂ ਦੇ ਉੱਪਰ। ਉਹ ਝਟਕਾ ਲੱਗ ਗਿਆ ਜੀ, ਬਿੱਲ ਨੂੰ ਮਨਜ਼ੂਰੀ ਜਿਹੜੀ ਉਹ ਨਹੀਂ ਮਿਲੀ ਜੀ।
ਆ ਬਿਲਕੁਲ ਜੀ, ਇਹ ਪੰਜ ਐਸ ਬੀ ਪੰਜ ਸੌ ਨੌਂ ਬਿੱਲ ਜਿਹੜਾ ਸੀਗਾ, ਇਹ ਬਹੁਤ ਹੀ ਅਹਿਮ ਬਿੱਲ ਜਿਹੜਾ ਮੰਨਿਆ ਜਾ ਰਿਹਾ ਸੀਗਾ, ਜਿਸ ਨੂੰ ਕਹਿ ਲਓ ਕਿ ਆਪਣੇ ਜਿਹੜੇ ਅਸੈਂਬਲੀ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਡਾਕਟਰ ਬੈਂਸ ਜਿਹੜੇ ਹੈਗੇ ਆ, ਜਿਨ੍ਹਾਂ ਨੇ ਇਹ ਬਿੱਲ ਵਾਸਤੇ ਬਹੁਤ ਹੀ ਜਿਹੜਾ ਜ਼ੋਰ ਲਾਇਆ, ਡਾਕਟਰ ਜਸਮੀਤ ਬੈਂਸ ਜੋ ਕਿ ਅਸੈਂਬਲੀ ਵੂਮਨ ਹੈਗੇ ਆ, ਉਹ ਇਸ ਟਾਈਮ ਕੈਲੀਫੋਰਨੀਆ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਉਹਨਾਂ ਨੇ ਇਸ ਬਿੱਲ ਨੂੰ ਪਾਸ ਕਰਾਉਣ ਵਾਸਤੇ ਜ਼ੋਰ ਲਾਇਆ। ਬਿੱਲ ਪਾਸ ਹੋ ਗਿਆ, ਪਰ ਉਸ ਤੋਂ ਬਾਅਦ ਇਹਦੇ ਉੱਪਰ ਗਵਰਨਰ ਦੇ ਹਸਤਾਖਰ ਹੋਣੇ ਸੀਗੇ, ਜਿਹਦੇ ਵਾਸਤੇ ਕਾਫੀ ਦਿਨਾਂ ਤੋਂ ਜਦੋਜਹਿਦ ਕੀਤੀ ਜਾ ਰਹੀ ਸੀ ਕਿ ਇਹ ਜਿਹੜਾ ਬਿੱਲ ਹੈ ਇਹ ਗੈਵਨ ਨਿਊਸਮ ਵੱਲੋਂ ਜਿਹੜਾ ਆ ਪਾਸ ਕਰ ਦਿੱਤਾ ਜਾਵੇ, ਯਾਨੀ ਕਿ ਸਾਈਨ ਕਰ ਦਿੱਤੇ ਜਾਣ। ਪਰ ਖਬਰ ਇਹ ਆ ਰਹੀ ਹੈ ਕਿ ਜੋ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ, ਉਹਨਾਂ ਨੇ ਇਸ ਬਿੱਲ ਨੂੰ ਰੱਦ ਕਰ ਦਿੱਤਾ ਹੈ। ਬਿੱਲ ਪਾਸ ਕਰਾਉਣ ਵਿੱਚ ਅਹਿਮ ਕਿਰਦਾਰ ਨਿਭਾਉਣ ਵਾਲੇ ਡਾਕਟਰ ਜਸਮੀਤ ਕੌਰ ਬੈਂਸ ਨੇ ਕਿਹਾ ਕਿ ਗਵਰਨਰ ਵੱਲੋਂ ਜਾਤ ਆਧਾਰਿਤ ਵਿਤਕਰਾ ਰੋਕਣ ਲਈ ਬਿੱਲ ਰੱਦ ਕੀਤਾ ਗਿਆ। ਹੁਣ ਕੈਲੀਫੋਰਨੀਆ ਵਾਸੀਆਂ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਬਚਾਉਣ ਵਾਲੇ ਬਿੱਲ ਨੂੰ ਵੀ ਵੀਟੋ ਕਰ ਦਿੱਤਾ। ਸ਼ੁਕਰ ਹੈ ਕਿ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ ਜਿਹੜੀ ਹੈਗੀ ਆ, ਉਹਦੇ ਨਾਲ ਸੰਬੰਧਿਤ ਜਿਹੜਾ ਮਤਾ ਪਾਸ ਕਰਵਾਇਆ ਗਿਆ ਡਾਕਟਰ ਬੈਂਸ ਵੱਲੋਂ, ਉਹਨਾਂ ਤੇ ਗਵਰਨਰ ਦੇ ਹਸਤਾਖਰਾਂ ਦੀ ਜ਼ਰੂਰਤ ਨਹੀਂ ਪਈ, ਨਹੀਂ ਤਾਂ ਉਹ ਵੀ ਹੋ ਸਕਦਾ ਸੀਗਾ ਕਿ ਇਹ ਪਾਸ ਨਾ ਹੋਣ ਦਿੰਦੇ। ਡਾਕਟਰ ਜਸਮੀਤ ਕੌਰ ਬੈਂਸ ਨੇ ਅੱਗੇ ਕਿਹਾ ਕਿ ਸਿੱਖਾਂ ਨੂੰ ਆਪਣੀ ਆਵਾਜ਼ ਜਿਹੜੀ ਹੈ ਉਹ ਮਿਲ ਚੁੱਕੀ ਹੈ। ਸੈਨੇਟਰ ਐਨਾ ਕਬੈਰੋ ਸਣੇ ਅਸੈਂਬਲੀ ਮੈਂਬਰ ਸੌਰੀਆ ਜਿਹੜੇ ਉਹ ਸਾਡੇ ਨਾਲ ਖੜੇ ਨੇ। ਸਿਰਫ ਇੱਕ ਬਿੱਲ ਸਾਡੇ ਭਾਈਚਾਰੇ ਨੂੰ ਬਣਾ ਜਾਂ ਵਿਗਾੜ ਨਹੀਂ ਸਕਦਾ। ਭਾਵੇਂ ਕਿ ਇਸ ਬਿੱਲ ਨੂੰ ਜਿਹੜਾ ਐਸ ਬੀ ਪੰਜ ਸੌ ਨੌਂ ਹੈ, ਗਵਰਨਰ ਨੇ ਪਾਸ ਨਹੀਂ ਕੀਤਾ, ਯਾਨੀ ਕਿ ਹਸਤਾਖਰ ਨਹੀਂ ਕੀਤੇ, ਅਤੇ ਅਸੀਂ ਹੁਣ ਫਿਰ ਵੀ ਅਸੀਂ ਨਫ਼ਰਤ, ਨਸਲਵਾਦ ਤੇ ਡਰਾਉਣਾ ਮਾਹੌਲ ਪੈਦਾ ਕਰਨ ਵਾਲਿਆਂ ਦੇ ਵਿਰੁੱਧ ਖੜੇ ਹਾਂ।
ਹੂੰ
ਇਸੇ ਦੌਰਾਨ ਸਿੱਖ ਕੋਲੀਜਨ ਦੇ ਫੈਡਰਲ ਪਾਲਿਸੀ ਮੈਨੇਜਰ ਹਰਜੋਤ ਸਿੰਘ ਨੇ ਦੱਸਿਆ ਕਿ ਗਵਰਨਰ ਗੈਵਨ ਨਿਊਸਮ ਵੱਲੋਂ ਭਾਵੇਂ ਬਿੱਲ ਪੰਜ ਸੌ ਨੌਂ ਜਿਹੜਾ ਰੱਦ ਕੀਤਾ ਗਿਆ, ਪਰ ਆਪਣੇ ਵੀਟੋ ਮੈਸੇਜ ਵਿੱਚ ਉਹਨਾਂ ਨੇ ਕਿਹਾ ਕਿ California Office of Emergency Services ਵੱਲੋਂ ਵਿਦੇਸ਼ੀ ਤਾਕਤਾਂ ਦੇ ਜ਼ਬਰ ਨੂੰ ਠੱਲ ਪਾਉਣ ਲਈ ਟ੍ਰੇਨਿੰਗ ਦਾ ਪ੍ਰਬੰਧ ਕੀਤਾ ਗਿਆ ਹੈ। ਸਿੱਖ ਕੋਲੀਜਨ ਵੱਲੋਂ ਇਸ ਟ੍ਰੇਨਿੰਗ ਪ੍ਰੋਗਰਾਮ ਦੀ ਮੌਜੂਦਗੀ ਬਾਰੇ ਜਲਦ ਹੀ ਤਸਦੀਕ ਕੀਤਾ ਜਾਵੇਗਾ। ਦੂਜੇ ਪਾਸੇ Coalition of Hindus of North America ਵੱਲੋਂ ਐਸ ਬੀ ਪੰਜ ਸੌ ਨੌਂ ਰੱਦ ਕੀਤੇ ਜਾਣ ਦਾ ਸਵਾਗਤ ਕੀਤਾ ਗਿਆ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਸਮੂਹ ਸਿੱਖ ਜਥੇਬੰਦੀਆਂ ਜਾਂ ਕਈ ਅਦਾਰਿਆਂ ਵੱਲੋਂ ਜਾਂ ਇੱਦਾਂ ਕਹਿ ਲਓ ਕਿ ਬਹੁਤ ਲੋਕਾਂ ਵੱਲੋਂ ਇਹ ਜ਼ੋਰ ਲਾਇਆ ਜਾ ਰਿਹਾ ਸੀਗਾ ਕਿ ਗਵਰਨਰ ਦੇ ਆਫਿਸ ਵਿੱਚ ਫੋਨ ਕਰੋ, ਈਮੇਲ ਕਰੋ ਜਾਂ ਮੈਸੇਜ ਕਰੋ ਕਿ ਗਵਰਨਰ ਵੱਲੋਂ ਪੰਜ ਸੌ ਨੌਂ ਜਿਹੜਾ ਐਸ ਬੀ ਬਿੱਲ ਹੈ ਇਸ ਨੂੰ ਪਾਸ ਕੀਤਾ ਜਾਵੇ, ਯਾਨੀ ਕਿ ਇਸ ਤੇ ਹਸਤਾਖਰ ਕੀਤੇ ਜਾਣ। ਦੂਜੇ ਪਾਸੇ ਜਿਹੜੀਆਂ ਹਿੰਦੂ ਜਥੇਬੰਦੀਆਂ ਨੇ, ਜਿਸ ਦਾ ਖਬਰ ਵਿੱਚ ਇਹ ਜ਼ਿਕਰ ਕੀਤਾ ਗਿਆ ਆ ਕਿ Coalition of Hindus of North America ਵੱਲੋਂ ਜਿਹੜਾ ਆ ਐਸ ਬੀ ਪੰਜ ਸੌ ਨੌਂ ਬਿੱਲ ਰੱਦ ਕਰਾਉਣ ਵਾਸਤੇ ਵੀ ਵੱਡੇ ਪੱਧਰ ਤੇ ਕਾਲਾਂ ਕੀਤੀਆਂ ਜਾ ਰਹੀਆਂ ਸੀ, ਮੈਸੇਜਸ ਕੀਤੇ ਜਾ ਰਹੇ ਸੀਗੇ, ਈਮੇਲਾਂ ਕੀਤੀਆਂ ਜਾ ਰਹੀਆਂ ਸੀਗੀਆਂ। ਤੇ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ ਹਿੰਦੂ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਜਿਹੜੇ ਆ ਕਾਲ ਸੈਂਟਰ ਬਣਾਏ ਗਏ ਸੀਗੇ, ਜਿਨ੍ਹਾਂ ਦੇ ਹਜ਼ਾਰਾਂ ਮੈਸੇਜ ਜਿਹੜੇ ਆ ਇੱਕ ਇੱਕ ਮਿੰਟ ਦੇ ਵਿੱਚ ਜਿਹੜੇ ਗਵਰਨਰ ਦੇ ਆਫਿਸ ਵਿੱਚ ਪਹੁੰਚਦੇ ਆ। ਤੁਹਾਨੂੰ ਜ਼ਿਕਰ ਕਰ ਦਈਏ ਕਿ ਜਿਹੜੇ ਗਵਰਨਰ ਦੇ ਆਫਿਸ ਵਿੱਚ ਜਿੰਨੀਆਂ ਵੱਧ ਤੋਂ ਵੱਧ ਕਾਲਾਂ ਜਾਂਦੀਆਂ, ਜਿੰਨੇ ਮੈਸੇਜ ਜਾਂਦੇ ਆ, ਤੇ ਆਫਿਸ ਦਾ ਜਿਹੜਾ ਕਹਿ ਲਓ ਕਿ ਜਿਹੜਾ ਰਿਜ਼ਲਟ ਹੈ ਉਹਦੇ ਹੀ ਤਹਿਤ ਵੇਖਿਆ ਜਾਂਦਾ। ਪਰ ਇਹਦੇ ਵਿੱਚ ਕਹਿ ਲਓ ਕਿ ਇਹ ਜਥੇਬੰਦੀਆਂ ਵੱਲੋਂ ਜਿਹੜੇ ਕਾਲ ਸੈਂਟਰ ਬਣਾਏ ਗਏ ਉਹਨਾਂ ਵਿੱਚ ਵੱਧ ਤੋਂ ਵੱਧ ਉਹਨਾਂ ਲੋਕਾਂ ਨੇ ਮੈਸੇਜ ਕੀਤੇ, ਕਾਲਾਂ ਕੀਤੀਆਂ, ਜਿਹੜੀਆਂ ਕਿ ਆਪਣੀਆਂ ਹੋਰ ਮਾਈਨੋਰਿਟੀ ਕਮਿਊਨਿਟੀਆਂ ਹੈਗੀਆਂ ਉਹ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੀਆਂ। ਤੇ ਇਸ ਬਿੱਲ ਦਾ ਹੁਣ ਜਿਹੜਾ ਨੁਕਸਾਨ ਹੈ ਉਹ ਜ਼ਰੂਰ ਹੋ ਸਕਦਾ ਹੈ। ਇੱਥੇ ਇਹ ਵੀ ਦਲੀਲ ਦਿੱਤੀ ਜਾ ਰਹੀ ਹੈ ਕਿ ਕੈਲੀਫੋਰਨੀਆ ਵਿੱਚ ਕਿਸੇ ਹਿੰਦੂ ਮੰਦਰ ਨੂੰ ਨੁਕਸਾਨ ਪਹੁੰਚਾਉਣ ਦਾ ਵਿਰੋਧ ਕਰਨ ਵਾਲਿਆਂ ਨੂੰ ਬਿੱਲ ਤਹਿਤ ਭਾਰਤ ਸਰਕਾਰ ਦੇ ਲੁਕਵੇਂ ਏਜੰਟ ਮੰਨਿਆ ਜਾ ਸਕਦਾ ਹੈ। ਕਿ ਕਈ ਜਿਹੜੇ ਹਿੰਦੂ ਮੰਦਰ ਸੀਗੇ ਉਹ ਜਿਹੜੇ ਆ ਖੁੱਲ੍ਹ ਕੇ ਸਾਹਮਣੇ ਭਾਵੇਂ ਨਹੀਂ ਆਏ, ਪਰ ਉਹਨਾਂ ਨੇ ਇਸ ਬਿੱਲ ਦਾ ਜਿਹੜਾ ਹੈਗਾ ਵਿਰੋਧ ਕੀਤਾ। ਇੱਥੇ ਦੱਸਣਾ ਬਣਦਾ ਕਿ ਸੂਬਾ ਸੈਨੇਟ ਮੈਂਬਰ ਐਨਾ ਕਬੈਰੋ ਵੱਲੋਂ ਲਿਖੇ ਬਿੱਲ ਨੂੰ ਸਾਲ ਦੇ ਆਰੰਭ ਵਿੱਚ ਉੱਪਰਲੇ ਸਦਨ ਵੱਲੋਂ ਪਾਸ ਕਰ ਦਿੱਤਾ ਗਿਆ ਅਤੇ ਸਤੰਬਰ ਵਿੱਚ ਅਸੈਂਬਲੀ ਨੇ ਵੀ ਪ੍ਰਵਾਨਗੀ ਦੇ ਦਿੱਤੀ। ਕੈਲੀਫੋਰਨੀਆ ਅਸੈਂਬਲੀ ਦੀ ਪਹਿਲੀ ਸਿੱਖ ਮੈਂਬਰ ਡਾਕਟਰ ਜਸਮੀਤ ਕੌਰ ਬੈਂਸ ਨੇ ਬਿੱਲ ਪਾਸ ਹੋਣ ਮਗਰੋਂ ਕਿਹਾ ਸੀ ਕਿ ਬਿਲਕੁਲ ਅਜਿਹਾ ਹੀ ਬਿੱਲ ਅਮਰੀਕਾ ਦੀ ਸੰਸਦ ਵਿੱਚ ਵੀ ਪਾਸ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੇ ਬੋਲਣ ਦੀ ਆਜ਼ਾਦੀ ਨੂੰ ਵਿਦੇਸ਼ੀ ਤਾਕਤਾਂ ਵੱਲੋਂ ਦਬਾਇਆ ਨਾ ਜਾ ਸਕੇ। ਸੈਨੇਟਰ ਐਨਾ ਕਬੈਰੋ ਵੱਲੋਂ ਕਈ ਮੌਕਿਆਂ ਤੇ ਆਖ ਚੁੱਕੇ ਹਨ ਕਿ ਆਪਣੀ ਜਾਨ ਬਚਾ ਕੇ ਜੱਦੀ ਮੁਲਕਾਂ ਤੋਂ ਅਮਰੀਕਾ ਪੁੱਜੇ ਲੋਕ ਲੋਕਾਂ ਵਿਰੁੱਧ ਕੁਝ ਵਿਦੇਸ਼ੀ ਸਰਕਾਰਾਂ ਹਿੰਸਾ ਦੀ ਵਰਤੋਂ ਕਰ ਰਹੀਆਂ ਹਨ, ਪਰ ਕੋਈ ਅਸਰਦਾਰ ਕਾਨੂੰਨ ਨਾ ਹੋਣ ਕਰਕੇ ਅਜਿਹੇ ਖਤਰਿਆਂ ਨਾਲ ਨਜਿੱਠਣ ਵਿੱਚ ਮੁਸ਼ਕਲਾਂ ਆ ਰਹੀਆਂ ਹਨ। ਕੈਬੈਰੋ ਮੁਤਾਬਕ ਇਹ ਗੰਭੀਰ ਖਤਰੇ ਮਨੁੱਖੀ ਹੱਕਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਹਨ। ਦੱਸ ਦਈਏ ਕਿ ਸਿੱਖ ਅਮਰੀਕਨ ਲੀਗ Legal Defense and Education Fund ਵਰਗੀਆਂ ਕਈ ਜਥੇਬੰਦੀਆਂ ਬਿੱਲ ਦੀ ਜ਼ੋਰਦਾਰ ਹਮਾਇਤ ਕਰਦੀਆਂ ਸਨ ਤੇ ਪਰ ਹੁਣ ਇਹ ਜਿਹੜਾ ਬਿੱਲ ਜਿਹੜਾ ਰੱਦ ਹੋ ਚੁੱਕਾ ਹੈ।
ਹੂੰ ਇੱਕ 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 ਛੋਟਾ ਜਿਹਾ ਚੁਗਾਵਾ ਸਾਹਿਬ, ਇੱਕ ਛੋਟਾ ਜਿਹਾ ਮੇਰਾ ਸਵਾਲ ਸੀਗਾ।
ਤੇ ਐਸ ਬੀ ਪੰਜ ਸੌ ਨੌਂ ਬਿੱਲ ਜਿਹੜਾ ਆ ਅਸਲ ਵਿੱਚ
ਦੇਖੋ, ਜਿੱਥੇ ਮਿਨੋਰਟੀ ਦੇ ਲਈ ਇਹ ਬਿੱਲ ਹੋਣਾ ਸੀਗਾ, ਉਹਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਫਿਰ ਹਿੰਦੂ ਵੱਖਰੇ ਹੋਣੇ ਚਾਹੀਦੇ ਸੀਗੇ। ਇਹ ਤਾਂ ਸਾਰਿਆਂ ਸਾਰੀਆਂ ਕਮਿਊਨਿਟੀਆਂ ਵਾਸਤੇ ਇੱਕੋ ਜਿਹਾ ਸੀਗਾ। ਜਿਸ ਤਰੀਕੇ ਦੇ ਨਾਲ ਆਪਾਂ ਵੀ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਦੀਵਾਲੀ ਦੀ ਜਿਹੜੀ ਛੁੱਟੀ ਹੈ ਉਹ ਕੈਲੀਫੋਰਨੀਆ ਦੇ ਵਿੱਚ ਹੋਇਆ ਕਰੇਗੀ, ਉਹ ਵੀ ਤਾਂ ਬਿੱਲ ਪਾਸ ਹੋਇਆ, ਆਪਾਂ ਵੀ ਉਹਦਾ ਸਵਾਗਤ ਕੀਤਾ ਕਿ ਚਲੋ ਠੀਕ ਹੈ, ਤੇ ਉਸੇ ਤਰੀਕੇ ਦੇ ਨਾਲ ਇਹ ਵੀ ਜੇ ਪਾਸ ਹੋ ਜਾਂਦਾ ਤਾਂ ਚਲੋ ਸਾਰਿਆਂ ਦੇ ਲਈ ਫਾਇਦਾ ਹੀ ਸੀਗਾ।
ਇਹਦਾ ਬਹੁਤ ਫਾਇਦਾ ਸੀਗਾ। ਮੈਂ ਇੱਥੇ ਜ਼ਿਕਰ ਇਹ ਜ਼ਰੂਰ ਕਰੂੰਗਾ ਕਿ ਜਿਹੜੇ ਵੀ ਲੋਕ ਭਾਰਤ ਵਿੱਚੋਂ ਸਤਾਏ ਹੋਏ ਅਮਰੀਕਾ ਵਿੱਚ ਆਏ ਆ, ਉਹ ਇਕੱਲੇ ਸਿੱਖ ਨਹੀਂ ਹੈ, ਉਹਦੇ ਵਿੱਚ ਹਿੰਦੂ ਵੀ ਵੱਡੀ ਤਾਦਾਦ ਵਿੱਚ ਹੈ।
ਹੂੰ
ਹਿੰਦੂਆਂ ਦੇ ਉੱਪਰ ਅੱਜ ਵੀ ਉੱਥੇ ਇੰਡੀਆ ਵਿੱਚ ਜ਼ੁਲਮ ਹੋ ਰਹੇ ਆ, ਭਾਵੇਂ ਉਹ ਕੋਈ ਮੰਨੇ ਜਾਂ ਨਾ ਮੰਨੇ, ਕਿਉਂਕਿ ਉੱਥੇ ਹਿੰਦੂ ਜਿਹੜੇ ਆ ਉਹ ਤੁਸੀਂ ਜਦੋਂ ਇਸ ਜਦੋਂ ਤੁਸੀਂ ਇਸ ਵਿੱਚ ਖੰਗਾਲਣਾ ਸ਼ੁਰੂ ਕਰਦੇ ਹੋ ਕਿ ਹਿੰਦੂਆਂ ਦੀ ਇੱਕ ਕਮਿਊਨਿਟੀ ਨਹੀਂ ਹੁੰਦੀ, ਕਈ ਬਰਾਦਰੀਆਂ ਹੁੰਦੀਆਂ।
ਹੂੰ।
ਸੋ ਕੁਝ ਕੁ ਬਰਾਦਰੀਆਂ ਉੱਥੇ ਜਿਹੜੀਆਂ ਉੱਚ ਬਰਾਦਰੀਆਂ ਉਹ ਜ਼ਰੂਰ ਭਾਵੇਂ ਕਹਿ ਲਓ ਕਿ ਸੱਤਾ ਦੇ ਮਾਣ ਰਹੀਆਂ, ਪਰ ਬਹੁਤ ਵੱਡੀ ਗਿਣਤੀ ਜਿਹੜੀ ਇਹ ਗਰੀਬ ਗੁਰਬੇ ਹੈਗੇ ਆ ਜਾਂ ਜਿਹੜੇ ਘੱਟ ਗਿਣਤੀਆਂ ਵਾਲੇ ਹਿੰਦੂ ਹੈ, ਉਹ ਅੱਜ ਵੀ ਉੱਥੇ ਲਤਾੜੇ ਤੇ ਕਹਿ ਲਓ ਕਿ ਉਹਨਾਂ ਨੂੰ ਸਤਾਇਆ ਜਾ ਰਿਹਾ, ਕੁੱਟਿਆ ਮਾਰਿਆ ਜਾ ਰਿਹਾ। ਉੱਥੇ ਦੀ ਬੋਲਣ ਦੀ ਆਜ਼ਾਦੀ ਜਿਹੜੀ ਹੈ ਪੂਰੀ ਤਰ੍ਹਾਂ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਭਾਵੇਂ ਤੁਸੀਂ ਅੱਜ ਵੀ ਉੱਥੇ ਬੜੇ ਬੜੇ ਵੱਡੇ ਪੱਤਰਕਾਰ ਦੇਖ ਲਓ, ਉਹਨਾਂ ਨੂੰ ਉੱਥੇ ਮਾਰ ਮੁਕਾਇਆ ਗਿਆ, ਭਾਵੇਂ ਉਹ ਹਿੰਦੂ ਹੀ ਸਨ। ਤੇ ਇਸੇ ਕਰਕੇ ਇਹ ਬਿੱਲ ਜਿਹੜਾ ਇਹ ਲਿਆਂਦਾ ਗਿਆ ਸੀਗਾ ਵੀ ਹਰ ਉਹ ਮਿਨੋਰਟੀ ਜਿਨ੍ਹਾਂ ਨੂੰ ਉਹਨਾਂ ਦੀ ਆਪਣੀ ਕੰਟਰੀ ਦੇ ਵਿੱਚ ਖਤਰਾ ਆ, ਜੇ ਉਹ ਇੱਥੇ ਆ ਗਏ ਨੇ ਤੇ ਉਹਨਾਂ ਉੱਤੇ ਇੱਥੇ ਵੀ ਖਤਰਾ ਮੰਡਰਾਉਂਦਾ ਹੈ। ਇੱਥੇ ਵੀ ਕਈ ਵਾਰ ਏਜੰਸੀਆਂ ਵੱਲੋਂ ਉਹਨਾਂ ਉੱਤੇ ਹਮਲੇ ਕਰਵਾਏ ਜਾਂਦੇ ਆ, ਜਾਂ ਕਹਿ ਲਓ ਕਿ ਉਹਦਾ ਕੋਈ ਵੀ ਬਾਅਦ ਵਿੱਚ ਕੇਸ ਨਹੀਂ ਚੱਲਦਾ, ਨਾ ਹੀ ਕੋਈ ਉਹਦੀ ਅਪੀਲ ਦਲੀਲ ਹੁੰਦੀ ਹੈ। ਇਸ ਕਰਕੇ ਇਹ ਬਿੱਲ ਜੇ ਪਾਸ ਹੋ ਜਾਂਦਾ ਤੇ ਵੱਡੇ ਪੱਧਰ ਤੇ ਉਹਨਾਂ ਸਾਰੇ ਲੋਕਾਂ ਨੂੰ ਰਾਹਤ ਮਿਲ ਸਕਦੀ ਸੀ ਜਿਨ੍ਹਾਂ ਉੱਤੇ ਇੱਥੇ ਆਣ ਕੇ ਵੀ ਜੁਰਮ ਹੋ ਰਿਹਾ ਜਾਂ ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਨੂੰ ਕਾਲਾਂ ਆਉਂਦੀਆਂ ਨੇ, ਉਹਨਾਂ ਨੂੰ ਕਹਿ ਲਓ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਦਬਾਇਆ ਜਾਂਦਾ ਕਿ ਉਹ ਇੱਥੇ ਵੀ ਸੇਫ ਆਪਣੇ ਆਪ ਨੂੰ ਨਹੀਂ ਮੰਨਦੇ। ਹੁਣ ਐਸ ਬੀ ਪੰਜ ਸੌ ਨੌਂ ਭਾਵੇਂ ਬਿੱਲ ਜਿਹੜਾ ਰੱਦ ਹੋ ਚੁੱਕਾ ਆ, ਪਰ ਰਾਹ ਹਜੇ ਬੰਦ ਨਹੀਂ ਹੋਏ। ਕਈ ਹੋਰ ਤਰੀਕੇ ਹੈਗੇ ਆ, ਕਿਉਂਕਿ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈਗੀ ਹੈ, ਹਿੰਦੂ ਕਮਿਊਨਿਟੀ ਹੈ, ਮੁਸਲਿਮ ਕਮਿਊਨਿਟੀ ਹੈ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਹੁਣ ਅਮਰੀਕਾ ਵਿੱਚ ਵੋਟਾਂ ਪੈਣੀਆਂ, ਇਹਨਾਂ ਵੋਟਾਂ ਦੇ ਵਿੱਚ ਜਿਹੜੀਆਂ ਚਾਰ ਨਵੰਬਰ ਨੂੰ ਵੋਟਾਂ ਪੈਣੀਆਂ, ਉਹਦੇ ਵਿੱਚ ਵੱਡੇ ਪੱਧਰ ਤੇ ਆਪਣੇ ਭਾਈਚਾਰੇ ਨੇ ਹਿੱਸਾ ਲੈਣਾ ਤੇ ਉਹਨਾਂ ਨੂੰ ਇਹਨਾਂ ਵੋਟਾਂ ਵਿੱਚ ਦੇਖਣਾ ਚਾਹੀਦਾ ਵੀ ਕਿਹੜੇ ਬੰਦੇ ਚੁਣੇ ਜਾਣ ਕਿ ਕਿਸ ਤਰੀਕੇ ਦੇ ਲੋਕ ਚੁਣੇ ਜਾਣ ਜਿਹੜੇ ਆ ਉਹ ਤੁਹਾਡੀ ਕਮਿਊਨਿਟੀ ਦੇ ਵਾਸਤੇ ਅੱਗੇ ਹੋ ਕੇ ਆਵਾਜ਼ ਉਠਾਉਣ ਤੇ ਤੁਹਾਡੀ ਆਵਾਜ਼ ਬਣ ਕੇ ਤੇ ਇਹੋ ਜਿਹੇ ਬਿੱਲਾਂ ਨੂੰ ਉਹ ਪਾਸ ਹੋਣ ਲਈ ਗਵਰਨਰ ਨੂੰ ਮਜਬੂਰ ਕਰਨ।